ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ। ਸ਼੍ਰੀ ਅਨੀਲ ਜੋਸ਼ੀ ਜਿੰਦਾਬਾਦ। ਸ਼੍ਰੀ ਅਨੀਲ ਜੋਸ਼ੀ ਜਿੰਦਾਬਾਦ। ਸ਼੍ਰੀ ਅਨੀਲ ਜੋਸ਼ੀ।
ਸਰਦਾਰ ਜੋਧ ਸਿੰਘ ਜੀ ਸਮਰਾ ਸਾਹਿਬ।
ਜੀ, ਮੈਂ ਜਗਰੂਪ ਕੌਰ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਇਸਤਰੀ ਵਿੰਗ। ਹਾਂਜੀ।
ਅੱਜ ਦਾ ਕੀ ਪ੍ਰੋਗਰਾਮ ਜੀ? ਅੱਜ ਇਕੱਠੇ ਹੋਇਆ ਸਾਰਾ ਅਕਾਲੀ ਦਲ ਜਿਹੜਾ ਵਾ।
ਅੱਜ ਜੀ ਭਾਜੀ ਅਨਿਲ ਜੋਸ਼ੀ ਜੀ ਆਪਣੇ ਕਾਗਜ਼ ਦਾਖਲ ਕਰਨਗੇ ਡੀਸੀ ਦਫ਼ਤਰ ਜਾ ਕੇ ਜੀ। ਇਹਦੇ ਸੰਬੰਧ ਵਿੱਚ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ।
ਕਿੰਨੇ ਕੁ ਜਿਹੜੇ ਅੱਜ ਅਕਾਲੀ ਦਲ ਦੀ ਜਿਹੜੀ ਟੀਮ ਹੈ ਇੱਥੇ ਇਕੱਠੀ ਹੋਈ ਆ?
ਬਹੁਤ ਜੀ, ਮੈਂ ਨਹੀਂ ਟੀਮ ਇੱਥੇ ਤੇ ਹਰ ਇੱਕ ਬੱਚਾ, ਬੀਬੀਆਂ, ਬੰਦਾ ਸਭ ਲੱਗੇ ਹੋਏ ਆ ਜੀ, ਤਗੜੇ ਹੋ ਕੇ ਕੰਮ ਕਰ ਰਹੇ ਸਾਰੇ ਜੀ।
ਕੀ ਲੱਗਦਾ ਕਿ ਮੁਕਾਬਲਾ ਕਾਫੀ ਵੱਡਾ ਹੈ, ਕੀ ਲੱਗਦਾ?
ਮੁਕਾਬਲਾ ਜੀ ਵੇਖੋ ਬਹੁਤ ਵੱਡਾ, ਭਾਜੀ ਦੇ ਕੰਮ ਬੋਲਣ ਡਏ ਨੇ। ਭਾਜੀ ਦੇ ਮੁਕਾਬਲੇ ਜੇ ਕੋਈ ਜੇ ਕਿਸੇ ਨੇ ਕੋਈ
ਮੈਂ ਮਾਇਆ ਰਾਣੀ, ਗਿਆਰਾਂ ਨੰਬਰ ਵਾਰਡ ਤੋਂ।
ਕੀ ਅੱਜ ਦਾ ਪ੍ਰੋਗਰਾਮ ਜੀ?
ਅੱਜ ਦਾ ਪ੍ਰੋਗਰਾਮ, ਅੱਜ ਕਾਗਜ਼ ਭਰਨ ਜਾ ਰਹੇ ਆ। ਇਹ ਮੇਰਾ ਵੀਰ ਬਹੁਤ ਮਿਹਨਤ, ਇੰਨੀ ਮਿਹਨਤ ਹੈ ਕਿ ਅਸੀਂ ਬਾਈ ਸਾਲ ਤੋਂ ਇਹਨਾਂ ਦੇ ਨਾਲ ਆ। ਅੱਜ ਤੱਕ ਸਾਡੇ ਏਰੀਏ 'ਚ ਪਿੰਡ ਦਾ ਕੋਈ ਕੁੱਤਾ ਵੀ ਮਰ ਗਿਆ ਨਾ, ਇਹ ਉਹ ਇਨਸਾਨ ਹੈ ਕਿ ਇਹਨੇ ਪਹੁੰਚਣਾ ਹੀ ਪਹੁੰਚਣਾ। ਕੰਮ ਇਹਨਾਂ ਦੇ ਕੰਮ ਬੋਲਦੇ ਆ। ਕੋਈ ਪਾਰਟੀ, ਕਾਂਗਰਸ ਲਾਓ, ਬੀਜੇਪੀ ਲਾਓ, ਝਾੜੂ ਵਾਲਾ ਲਾਓ, ਕੋਈ ਇਹਨਾਂ ਦੇ ਮੁਕਾਬਲੇ ਤੇ ਨਹੀਂ ਨਾ ਹੋ ਸਕਦਾ। ਬੜੇ ਬੜੇ ਵਾਅਦੇ ਕੀਤੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਕੋਈ ਵੜਿਆ ਤੱਕ ਨਹੀਂ, ਅੱਜ ਤੱਕ ਕਿਸੇ ਦੀ ਸ਼ਕਲ ਨਹੀਂ ਦੇਖੀ। ਇਹ ਉਹ ਵੀਰ ਹੈ, ਅੱਧੀ ਰਾਤ, ਰਾਤ ਗਿਆਰਾਂ ਵਜੇ ਫੋਨ ਗਿਆ, ਹਾਂਜੀ ਭੈਣ ਜੀ ਮਾਇਆ ਦੱਸੋ, ਭਾਜੀ ਆਹ ਗੱਲ ਹੋ ਗਈ ਪਿੰਡ ਦੇ ਵਿੱਚ, ਭੈਣ ਜੀ ਮੈਂ ਹੁਣੇ ਆਇਆ। ਸਾਨੂੰ ਤੇ ਉਹ ਇਨਸਾਨ ਚਾਹੀਦਾ ਹੈ ਜਿਹੜਾ ਦੁੱਖ ਸੁੱਖ 'ਚ ਸਾਡੇ ਨਾਲ ਸ਼ਾਮਲ ਹੈ। ਸਾਡੇ ਏਰੀਏ ਇੰਨਾ ਬੁਰਾ ਹਾਲ ਸੀ ਕਿ ਦੋ ਸੌ ਦਾ ਪਲਾਟ ਲੈਣ ਨੂੰ ਕੋਈ ਤਿਆਰ ਨਹੀਂ ਸੀ ਹੁੰਦਾ। ਇੰਦਰਾ ਕਲੋਨੀ ਮਜੀਠਾ ਰੋਡ ਦੀ ਗੱਲ ਮੈਂ ਕਰ ਰਹੀ ਹਾਂ, ਕੋਈ ਲੈਣ ਨੂੰ ਤਿਆਰ ਨਹੀਂ ਸੀ। ਅੱਜ ਦਸ ਲੱਖ ਦਾ ਪਲੇਨ ਪਲਾਟ ਨਹੀਂ ਉੱਥੇ ਮਿਲਦਾ। ਇਹ ਕਿਹਨਾਂ ਦੀ ਬਦੌਲਤ ਹੈ? ਸ਼੍ਰੀ ਅਨਿਲ ਜੋਸ਼ੀ ਦੀ ਬਦੌਲਤ ਹੈ। ਅੱਜ ਕਿਹੜੀ ਸਰਕਾਰ ਨੇ ਅੱਜ ਤੱਕ ਸਹੂਲਤਾਂ ਦਿੱਤੀਆਂ? ਅਕਾਲੀ ਦਲ ਪਾਰਟੀ ਨੂੰ। ਅਕਾਲੀ ਦਲ ਪਾਰਟੀ, ਅਕਾਲੀ ਦਲ ਪਾਰਟੀ, ਸਾਰੇ ਕਾਂਗਰਸ ਨੂੰ ਪਾਓ ਵੋਟ ਪਾਉਂਦੇ ਸੀ, ਅਸੀਂ ਖੁਦ ਪਾਉਂਦੇ ਸੀ ਜਿੰਨੀ ਦੇਰ ਤੱਕ ਇੰਦਰਾ ਗਾਂਧੀ ਸੀ ਨਾ। ਇੰਦਰਾ ਗਾਂਧੀ ਦੀ ਅੱਜ ਸੀਟ ਮੱਲੀ ਹੈ ਤੇ ਸ਼੍ਰੀ ਅਨਿਲ ਜੋਸ਼ੀ।
ਅੱਜ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਆ ਨਾਮਜ਼ਦ ਕਾਗਜ਼ ਭਰਨ ਜਾ ਰਹੇ?
ਅੱਜ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੇਡੀਜ਼ ਵਿਚਾਰੀਆਂ ਨੇ ਘਰ ਰੋਟੀ ਬਣੀ ਹੈ, ਠੀਕ ਹੈ, ਨਹੀਂ ਤੇ ਇੱਥੋਂ ਆ ਕੇ ਨਾਸ਼ਤਾ ਕੀਤਾ, ਆਪਣੇ ਬੱਚੇ ਵੀ ਸਕੂਲ ਨਹੀਂ ਭੇਜੇ, ਪਹੁੰਚੇ ਆ। ਇਹ ਪਿਆਰ ਬੋਲਦਾ ਇਹਨਾਂ ਦਾ, ਅਨਿਲ ਜੋਸ਼ੀ ਦਾ ਪਿਆਰ ਬੋਲਦਾ।
ਲੱਗਦਾ ਪੱਕਾ ਜਿੱਤ ਪ੍ਰਾਪਤ ਹੋਈ ਹੈ ਜੀ?
ਜਿੱਤ ਹੋਣੀ ਹੋਣੀ ਆ। ਅਸੀਂ ਐਡਵਾਂਸ ਇਹਨਾਂ ਨੂੰ, ਆਪਣੇ ਵੀਰ ਨੂੰ ਵਧਾਈ ਦਿੰਦੇ ਆ।
ਹਾਂਜੀ, ਮੇਰਾ ਨਾਮ ਪਰਵਿੰਦਰ ਕੌਰ, ਮੈਂ ਮੀਤ ਪ੍ਰਧਾਨ ਜ਼ਿਲ੍ਹਾ ਮਹਿਲਾ ਵਿੰਗ ਤੋਂ। ਔਰ ਅੱਜ ਬਹੁਤ ਖੁਸ਼ੀ ਵਾਲੀ ਗੱਲ ਕਿ ਸਾਡੇ ਸਤਿਕਾਰਯੋਗ ਅਨਿਲ ਜੋਸ਼ੀ ਜੀ, ਜੋ ਐਮਪੀ ਇਲੈਕਸ਼ਨ ਦੇ ਉਮੀਦਵਾਰ ਖੜੇ ਹੋਏ ਨੇ, ਔਰ ਉਹਨਾਂ ਦੇ ਹੱਕ ਵਿੱਚ ਅਸੀਂ ਬਹੁਤ ਵੱਡੇ ਇਕੱਠ ਲੈ ਕੇ ਇੱਥੇ ਪਹੁੰਚੇ ਹਾਂ ਤੇ ਸਾਨੂੰ ਆਸ ਹੈ ਕਿ ਪਰਮਾਤਮਾ ਦੇ ਅਰਦਾਸ ਹੈ ਕਿ ਸਾਡੇ ਜੋਸ਼ੀ ਸਾਹਿਬ ਜੀ ਵੱਡੀ ਲੀਡ ਨਾਲ ਜਿੱਤਣ ਤੇ ਆਪਣੇ ਜਿੰਨੇ ਵੀ ਸਾਡੇ ਵੋਟਰਾਂ ਦੇ ਕੰਮ, ਇਲਾਕਿਆਂ ਦੇ ਕੰਮ ਹੋਣ ਵਾਲੇ ਆ, ਬਾਕੀ ਕੰਪਲੀਟ ਹੋਣ ਵਾਲੇ ਆ, ਉਹ ਪੂਰੇ ਕਰਨ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸਿਰਫ ਵਾਅਦੇ ਕੀਤੇ ਆ, ਕੰਮ ਕੋਈ ਨਹੀਂ ਕੀਤਾ। ਤੇ ਅਨਿਲ ਜੋਸ਼ੀ ਦਾ ਇੱਕ ਰਿਕਾਰਡ, ਵਿਕਾਸ ਪੁਰਸ਼ ਕਿਹਾ ਗਿਆ ਉਹਨਾਂ ਨੂੰ, ਤੇ ਸਾਡੀ ਪੂਰੀ ਟੀਮ ਇੱਥੇ ਪਹੁੰਚ ਕੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹੈ ਔਰ ਪਰਮਾਤਮਾ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਉਹ ਵੱਡੀ ਲੀਡ ਨਾਲ ਜਿੱਤਣ।
ਕਿੰਨਾ ਕੁ ਅੱਜ ਇਕੱਠ ਜਿਹੜਾ ਅੱਜ ਜਿਹੜਾ ਕਾਗਜ਼ ਭਰਨ ਵਾਸਤੇ ਅਨਿਲ ਜੋਸ਼ੀ ਜੀ ਦੇ ਨਾਲ?
ਬਹੁਤ ਭਾਰੀ ਇਕੱਠ ਹੈ ਜੀ ਇੱਥੇ ਔਰ ਸਾਨੂੰ ਆਸ ਹੈ ਕਿ ਇਹਨਾਂ ਪਾਰਟੀਆਂ ਨੂੰ ਪਿਛਲੀਆਂ ਜੋ ਜੋ ਕੰਮ ਨਹੀਂ ਕਰ ਸਕੀਆਂ, ਇਹਨਾਂ ਨੂੰ ਬੁਰੀ ਤਰ੍ਹਾਂ ਹਰਾਵਾਂਗੇ, ਕਿਉਂਕਿ ਅਸੀਂ ਇਹਨਾਂ ਦੇ ਸਤਾਏ ਹੋਏ ਆ। ਝੂਠੇ ਲਾਰਿਆਂ ਦੇ ਵਿੱਚ ਦੁਨੀਆ ਨੂੰ ਲਿਆਂਦਾ ਗਿਆ, ਹਜ਼ਾਰ ਹਜ਼ਾਰ ਰੁਪਏ ਦੀ ਸਕੀਮ ਵਾਸਤੇ ਕਿਹਾ ਗਿਆ, ਬਿਜਲੀ ਦੇ ਗਿਰੇ ਬਿੱਲ ਦਾ ਨਹੀਂ ਹੁੰਦਾ, ਲੋਕਾਂ ਨੂੰ ਹੋਰ ਵੀ ਬੜੀ ਫੈਸਿਲਿਟੀ ਹੈ ਜੋ ਇਲਾਕਿਆਂ ਦੇ ਕੰਮ ਨਹੀਂ ਹੋ ਸਕੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਨਿਲ ਜੋਸ਼ੀ ਜੀ ਅੱਗੇ ਆਉਣ।
ਭੈਣਾਂ ਦਾ ਮਹਿਲਾਵਾਂ ਕਿੰਨੀਆਂ ਕੁ ਅੱਜ ਇਕੱਠੀਆਂ ਹੋਈਆਂ ਇੱਥੇ?
ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੀਆਂ ਹੋਈਆਂ ਨੇ ਭੈਣਾਂ ਅੱਜ। ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਕਿੰਨਾ ਕੁ ਉਹਨਾਂ ਦਾ ਰੁਝੇਵਾਂ ਹੈ।
ਕੀ ਲੱਗਦਾ ਕਿ ਅਨਿਲ ਜੋਸ਼ੀ ਜੀ ਦੇ ਗਲ ਵਿੱਚ ਜਿਹੜਾ ਸਿਹਰਾ ਪਏਗਾ?
ਬਿਲਕੁਲ ਜੀ, ਸਾਨੂੰ ਉਹ ਜਿੱਤੇ ਹੋਏ ਨੇ, ਸਿਹਰਾ ਪੈਣ ਨਹੀਂ, ਉਹਨਾਂ ਦਾ ਸਿਹਰਾ ਪੈ ਚੁੱਕਾ ਹੈ।